ਉਹ ਕੀ ਕਰੇਗਾ, $5 ਸਿੱਧੇ ਤੁਹਾਨੂੰ ਤੁਹਾਡੇ ਸਿੱਧੇ ਅਕਾਊਂਟ ਦੇ ਵਿੱਚ ਪਾ ਲੇਗਾ। ਤੁਹਾਡੇ $10 ਨੂੰ ਉਹ ਕੁਛ ਨਹੀਂ ਸਮਝਦੇ ਹੈਗੇ, ਉਹ ਤੁਹਾਨੂੰ ਸਿੱਧੇ ਤੁਹਾਡੇ ਅਕਾਊਂਟ ਦੇ ਵਿੱਚ ਪਾ ਦੇਣਗੇ। ਤੁਹਾਡੇ $10 ਹੋ ਗਏ ਤਾਂ ਵੀ ਸਿੱਧੇ ਤੁਹਾਡੇ ਖਾਤੇ ਦੇ ਵਿੱਚ, ਉਹ ਵੀ ਉਹ ਤੁਹਾਨੂੰ ਨਾਲ ਦੀ ਨਾਲ $5 ਜ਼ਿਆਦਾ ਉਹ ਤੁਹਾਨੂੰ ਐਡਵਾਂਸ ਦੇ ਦੇਗਾ ਤੁਹਾਨੂੰ $5। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਇਹ ਇੱਕ ਕੰਮ ਕਰ ਲਓ, ਪੈਸੇ ਤੁਹਾਨੂੰ ਡਾਲਰਾਂ ਵਿੱਚ ਸਿੱਧੇ ਤੁਹਾਡੇ ਅਕਾਊਂਟ ਦੇ ਵਿੱਚ ਆਉਣਗੇ 101%। ਬਿਲਕੁਲ ਇਹ ਸੱਚ ਗੱਲ ਆ ਜੀ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੇ ਕੰਮ ਦੇ ਬਾਰੇ ਦੱਸਾਂਗਾ ਜਿਹਨੂੰ ਤੁਸੀਂ ਕਰਕੇ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਤੁਸੀਂ ਕਮਾ ਸਕਦੇ ਹੋ ਜੀ। ਉਹ ਕਿਹੜਾ ਕੰਮ ਆ, ਕਿਵੇਂ ਕਰਨਾ ਵਾ, ਪੈਸੇ ਤੁਹਾਨੂੰ ਕਿਵੇਂ ਮਿਲਣਗੇ ਡਾਲਰਾਂ ਵਿੱਚ, ਕਿੰਨੀ ਤਰੀਕ ਨੂੰ ਮਿਲਣਗੇ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਦੋਸਤੋ, ਉਹ ਕਿਹੜਾ ਕੰਮ ਆ ਜਿਹੜਾ ਤੁਸੀਂ ਕਰ ਸਕਦੇ ਹੋ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦਾ ਇਹ ਕੰਮ ਨੂੰ ਕੌਣ ਕਰ ਸਕਦਾ। ਇਹ ਕੰਮ ਨੂੰ ਸਾਰੇ ਹੀ ਕਰ ਸਕਦੇ ਆ। ਇਹ ਕੰਮ ਨੂੰ ਤੁਸੀਂ ਗੌਰਮੈਂਟ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਕਰਦੇ ਹੋ, ਤੁਸੀਂ ਸਟੂਡੈਂਟ ਹੋ ਤੁਸੀਂ, ਜਾਂ ਤੁਸੀਂ ਹਾਊਸ ਵਾਈਫ ਹੋ ਤੁਸੀਂ, ਇਹ ਕੰਮ ਹਰੇਕ ਕੋਈ ਕਰ ਸਕਦਾ ਵਾ। ਸੋ ਇਹ ਕੰਮ ਤੁਸੀਂ ਸਿਰਫ 2 ਜਾਂ 3 ਘੰਟੇ ਹੀ ਲਗਾ ਕੇ ਕਰਨਾ ਵਾ। ਅਗਰ ਤੁਸੀਂ 2-3 ਘੰਟੇ ਦੇ ਵਿੱਚ ਇਹ ਕੰਮ ਕਰਦੇ ਹੋ ਤਾਂ ਮੈਂ ਕਹਿੰਦਾ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਅਰਨਿੰਗ ਕਰ ਸਕਦੇ ਹੋ ਜੀ। ਅਗਰ ਆਪਾਂ ਗੱਲ ਕਰੀਏ ਕਿ ਤੁਸੀਂ ਘੱਟ ਤੋਂ ਘੱਟ ਤੁਸੀਂ ਮਹੀਨੇ ਦੇ ਕਿੰਨੇ ਪੈਸੇ ਤੁਸੀਂ ਕਮਾ ਸਕਦੇ ਹੋ, ਜੇ ਆਪਾਂ ਘੱਟ ਤੋਂ ਘੱਟ ਗੱਲ ਕਰੀਏ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਤਾਂ ਘੱਟ ਤੋਂ ਘੱਟ ਮੰਨ ਕੇ ਚੱਲੋ ਤੁਸੀਂ 60,000 ਰੁਪਈਆ, 60,000 ਰੁਪਈਆ ਤੁਸੀਂ ਮਹੀਨੇ ਦਾ ਕਮਾ ਸਕਦੇ ਹੋ ਘੱਟ ਤੋਂ ਘੱਟ। ਜੇ ਆਪਾਂ ਵੱਧ ਤੋਂ ਵੱਧ ਗੱਲ ਕਰੀਏ, ਵੱਧ ਤੋਂ ਵੱਧ 2 ਲੱਖ ਰੁਪਈਆ, ਵੱਧ ਤੋਂ ਵੱਧ ਤੁਸੀਂ 2 ਲੱਖ ਕਮਾ ਸਕਦੇ ਹੋ, ਇਸ ਤੋਂ ਉੱਪਰ ਵੀ ਜਾ ਸਕਦੇ ਹੋ। 60,000 ਤਾਂ ਪੱਕੇ ਹੀ ਆ ਨਾ, ਇਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਹੈਗੀ ਵੀ ਮਤਲਬ ਵੀ ਮੰਨ ਕੇ ਚੱਲੋ ਤੁਹਾਡੇ ਅਕਾਊਂਟ ਦੇ ਵਿੱਚ $100 ਹੋ ਗਏ ਤਾਂ ਆਉਣਗੇ, $200 ਹੋ ਗਏ ਤਾਂ ਆਉਣਗੇ, ਨਹੀਂ, ਬਿਲਕੁਲ ਵੀ ਨਹੀਂ। ਤੁਹਾਡੇ $10 ਹੋ ਗਏ ਤਾਂ ਵੀ ਸਿੱਧੇ ਤੁਹਾਡੇ ਖਾਤੇ ਦੇ ਵਿੱਚ, ਉਹ ਵੀ ਮਹੀਨੇ ਬਾਅਦ ਨਹੀਂ ਆਉਣੇ। ਇਹਦੇ ਵਿੱਚ ਵੀ ਆਪਾਂ ਗੱਲ ਕਰੀਏ ਵੀ ਤੁਹਾਡੇ ਖਾਤੇ ਦੇ ਵਿੱਚ ਇਹ ਮਹੀਨੇ ਬਾਅਦ ਆਉਣਗੇ, ਨਹੀਂ, ਬਿਲਕੁਲ ਵੀ ਨਹੀਂ। ਇਹ ਤੁਹਾਡੇ ਖਾਤੇ ਦੇ ਵਿੱਚ ਆਟੋਮੈਟਿਕ ਨਾਲ ਦੀ ਨਾਲ, ਮੰਨ ਲਓ ਤੁਸੀਂ ਅੱਜ $10 ਦਾ ਕੰਮ ਕੀਤਾ ਤਾਂ ਤੁਹਾਨੂੰ $10 ਆਉਣਗੇ, ਰੁਪਏ ਵਿੱਚ ਨਹੀਂ ਕੰਮ ਹੁੰਦੇ ਹੈਗੇ। ਜਿਹੜਾ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੰਮ ਦੱਸਾਂਗਾ ਉਹ ਤੁਸੀਂ ਬਾਹਰਲੀ ਕੰਪਨੀਆਂ ਜਿਵੇਂ ਕਿ Canada, America, England, New Zealand, Spain, Russia, ਇਹੋ ਜਿਹੀਆਂ ਕੰਪਨੀਆਂ ਦਾ ਤੁਸੀਂ ਕੰਮ ਕਰਨਾ ਸਿਰਫ ਘਰੇ ਬੈਠੇ। ਤੁਸੀਂ ਕੰਮ ਕਿਹਦੇ ਤੇ ਕਰਨਾ? ਅਗਰ ਤੁਹਾਡੇ ਕੋਲ ਲੈਪਟਾਪ ਹੈਗਾ ਤਾਂ ਬਹੁਤ ਵਧੀਆ, ਅਗਰ ਤੁਹਾਡੇ ਕੋਲ ਲੈਪਟਾਪ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਤੁਹਾਡੇ ਕੋਲ ਸਿਰਫ ਇੱਕ ਐਂਡਰੋਇਡ ਫੋਨ ਚਾਹੀਦਾ ਬਸ, ਮੋਬਾਈਲ ਫੋਨ। ਤੁਹਾਡੇ ਕੋਲ ਇੱਕ ਮੋਬਾਈਲ ਫੋਨ ਹੋਣਾ ਚਾਹੀਦਾ। ਉਹ 'ਤੇ ਤੁਸੀਂ ਕੀ ਕੰਮ ਕਰਨਾ ਵਾ, ਦੇਖੋ ਮੈਂ ਇੱਕ ਪਹਿਲਾਂ ਵੀਡੀਓ ਪਾਈ ਸੀਗੀ, ਮੈਂ ਤੁਹਾਨੂੰ ਦੱਸਿਆ ਸੀਗਾ ਅਗਰ ਤੁਸੀਂ ਪੰਜ ਕੰਮ ਸਿੱਖ ਲੈਂਦੇ ਹੋ, ਮੈਂ ਤੁਹਾਨੂੰ ਉਹ ਪੰਜ ਕੰਮਾਂ ਬਾਰੇ ਦੱਸਿਆ ਸੀ, ਅਗਰ ਤੁਸੀਂ ਉਹ ਪੰਜ ਕੰਮ ਤੁਸੀਂ ਸਿੱਖ ਲੈਂਦੇ ਹੋ ਤਾਂ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਆਪਾਂ ਉਹਨਾਂ ਦੇ ਵਿੱਚੋਂ ਹੀ ਇੱਕ ਟੋਪਿਕ 'ਤੇ ਮੈਂ ਤੁਹਾਡੇ ਨਾਲ ਗੱਲ ਕਰਦਾ, ਉਹ ਚੀਜ਼ ਹੈਗੀ ਆ ਫੋਟੋਸ਼ੋਪ।
ਫੋਟੋਸ਼ੋਪ ਆ, ਠੀਕ ਹੈ ਜੀ। ਇਹ ਕੰਮ ਆ ਤੁਸੀਂ ਕੀ ਕਰਨਾ, ਜਿਵੇਂ ਮੰਨ ਕੇ ਚੱਲੋ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਲਓ, ਹਰ ਇੱਕ ਕੋਈ ਬੰਦਾ YouTube ਦੇ ਪਿੱਛੇ ਪਿਆ ਹੋਇਆ ਵਾ। ਹਰ ਇੱਕ ਬੰਦਾ ਕਹਿੰਦਾ ਵੀ ਮੈਂ YouTube ਤੇ ਵੀਡੀਓ ਪਾਵਾਂ ਤੇ ਮੈਨੂੰ ਪੈਸੇ ਆਉਣ। ਹਰ ਇੱਕ ਬੰਦਾ ਕਹਿੰਦਾ ਵੀ ਮੈਂ Facebook ਤੇ ਵੀਡੀਓ ਪਾਵਾਂ ਤੇ ਮੈਨੂੰ ਪੈਸੇ ਆਉਣ। ਹਰ ਇੱਕ ਬੰਦਾ ਕਹਿੰਦਾ ਮੈਂ Instagram ਤੇ ਰੀਲ ਪਾਵਾਂ ਤੇ ਮੈਨੂੰ ਪੈਸੇ ਮਿਲਣ। ਹਰ ਇੱਕ ਬੰਦਾ ਸੋਸ਼ਲ ਮੀਡੀਆ ਦੇ ਪਿੱਛੇ ਲੱਗਾ ਹੋਇਆ ਵੀ ਸਾਨੂੰ ਵਧੀਆ ਤੋਂ ਵਧੀਆ ਅਰਨਿੰਗ ਹੋ ਜੇ, ਕਿਉਂਕਿ ਸੋਸ਼ਲ ਮੀਡੀਆ ਤੋਂ ਲੋਕੀ ਲੱਖਾਂ ਰੁਪਈਆ ਕਮਾ ਰਹੇ ਨੇ, ਲੱਖਾਂ ਰੁਪਈਆ, ਠੀਕ ਹੈ ਜੀ। ਹੁਣ ਦੇਖੋ, ਜਿਹੜੇ ਬੰਦੇ YouTube ਤੇ ਕੰਮ ਕਰਦੇ ਨੇ ਉਹਨਾਂ ਦਾ ਕੰਮ ਬਹੁਤ ਜ਼ਿਆਦਾ ਅੱਗੇ ਵਧਿਆ ਹੋਇਆ ਵਾ। ਉਹਨਾਂ ਕੋਲ ਆਪਣੀ ਵੀਡੀਓ ਐਡਿਟ ਕਰਨ ਦਾ ਉਹਨਾਂ ਕੋਲ ਟਾਈਮ ਨਹੀਂ ਹੈਗਾ, ਇਸ ਕਰਕੇ ਉਹ ਬੰਦਾ ਹਾਇਰ ਕਰਦੇ ਨੇ ਜਿਹਨੂੰ ਮਹੀਨੇ ਦੇ $400 ਤੋਂ ਲੈ ਕੇ $1000 ਦਿੰਦੇ ਨੇ ਮਹੀਨੇ ਦੇ, ਜਿਹਨੂੰ ਵਧੀਆ ਐਡੀਟਿੰਗ ਆਉਂਦੀ ਆ। ਜੇ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਹੈਗਾ ਜਿਹਨੂੰ ਐਡੀਟਿੰਗ ਆਉਂਦੀ ਆ, ਤਾਂ ਤੁਸੀਂ ਇਹ ਕੰਮ ਕਰ ਸਕਦੇ ਹੋ। ਕਿਵੇਂ ਕੰਮ ਕਰਨਾ ਵਾ ਉਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੇ ਉਹਦੇ ਵਾਸਤੇ ਮੈਂ ਸਪੈਸ਼ਲ ਇੱਕ ਅਲੱਗ ਤੋਂ ਵੀ ਇੱਕ ਵੀਡੀਓ ਬਣਾ ਦਾਂਗਾ ਤੁਹਾਡੇ ਵਾਸਤੇ। ਹੁਣ ਆਪਾਂ ਗੱਲ ਕਰਨੀ ਹੈ ਫੋਟੋਸ਼ੋਪ ਦੀ। ਦੇਖੋ, YouTube ਦੇ ਉੱਪਰ ਨਾ ਇੱਕ ਥੰਬਨੇਲ ਲੱਗਦਾ ਵਾ, ਥੰਬਨੇਲ ਉਹਦਾ ਸਾਈਜ਼ ਹੁੰਦਾ ਵਾ 640 640 ਗੁਣਾ 360, ਯਾਨੀ ਕਿ ਇੱਧਰ ਨੂੰ 640, ਨੀਚੇ ਨੂੰ 360। ਇਸ ਥੰਬਨੇਲ ਆ, ਤੁਸੀਂ ਵੀ ਦੇਖਿਆ ਹੋਣਾ ਵੀਡੀਓ ਦੇ ਉੱਤੇ ਜਿਹੜੇ ਥੰਬਨੇਲ ਲੱਗਦੇ ਉਹ ਬੜੇ ਸੋਹਣੇ ਲੱਗਦੇ, ਜਿਹਨੂੰ ਵਧੀਆ ਤੋਂ ਵਧੀਆ ਥੰਬਨੇਲ ਬਣਾਉਣੇ ਆਉਂਦੇ ਆ। ਤੁਸੀਂ ਕੀ ਕਰਨਾ ਫੋਟੋਸ਼ੋਪ ਦੇ ਵਿੱਚ, ਅਗਰ ਤੁਹਾਨੂੰ ਫੋਟੋਸ਼ੋਪ ਨਹੀਂ ਆਉਂਦੀ ਹੈਗੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਮੋਬਾਈਲ ਦੇ ਉੱਤੇ ਵੀ ਸਿਖਾ ਦਾਂਗਾ। ਮੈਂ ਮੋਬਾਈਲ ਦੇ ਉੱਤੇ ਥੰਬਨੇਲ ਕਿਵੇਂ ਬਣਾਉਣਾ ਵਾ ਉਹ 'ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਮੋਬਾਈਲ ਦੇ ਉੱਤੇ ਤੁਸੀਂ ਥੰਬਨੇਲ ਬਣਾ ਲੈਂਦੇ ਹੋ ਤਾਂ ਵੀ ਬਹੁਤ ਵਧੀਆ ਵਾ। ਅਗਰ ਤੁਹਾਡੇ ਕੋਲ ਲੈਪਟਾਪ ਹੈਗਾ ਵਾ, ਤੁਸੀਂ ਉਹਦੇ ਵਿੱਚ ਫੋਟੋਸ਼ੋਪ ਦਾ ਇੱਕ ਸੌਫਟਵੇਅਰ ਆ ਜਿਹੜਾ ਤੁਸੀਂ ਡਾਊਨਲੋਡ ਕਰ ਲਓ। ਅਗਰ ਤੁਹਾਨੂੰ ਫੋਟੋਸ਼ੋਪ ਆਉਂਦੀ ਆ ਤਾਂ ਗੁੱਡ ਆ, ਅਗਰ ਤੁਹਾਨੂੰ ਫੋਟੋਸ਼ੋਪ ਨਹੀਂ ਕਰਨ ਆਉਂਦੀ ਹੈਗੀ ਚਲਾਉਣੀ ਤਾਂ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰ ਦਿਓ, ਮੈਂ ਪ੍ਰੋਪਰਲੀ ਨਾ ਇੱਕ ਪੂਰਾ ਪੂਰਾ ਟਿਊਟੋਰੀਅਲ ਆ ਜਿਹੜਾ ਮੈਂ ਉਹ ਸਟੈਪ ਬਾਈ ਸਟੈਪ, ਯਾਨੀ ਕਿ ਉਹਦੀਆਂ 4-5 ਵੀਡੀਓ ਬਣਨਗੀਆਂ, ਮੈਂ ਤੁਹਾਨੂੰ ਦੱਸ ਦਾਂਗਾ ਤੁਸੀਂ ਫੋਟੋਸ਼ੋਪ ਨੂੰ ਕਿਵੇਂ ਚਲਾ ਕੇ ਲੈਪਟਾਪ ਜਾਂ ਕੰਪਿਊਟਰ ਦੇ ਉੱਤੇ ਤੁਸੀਂ ਇੱਕ ਵਧੀਆ ਟੋਪ ਦਾ ਤੁਸੀਂ ਥੰਬਨੇਲ ਤੁਸੀਂ ਬਣਾ ਸਕਦੇ ਹੋ। ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਫੋਟੋਗ੍ਰਾਫੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਉਹ ਥੰਬਨੇਲ ਬਣਾਉਣਾ ਆਉਂਦਾ ਹੀ ਆਉਂਦਾ, ਕਿਉਂਕਿ ਉਹਨਾਂ ਦਾ ਕੰਮ ਸਾਰਾ ਫੋਟੋਸ਼ੋਪ ਦੇ ਵਿੱਚ ਹੀ ਹੁੰਦਾ। ਉਹਨਾਂ ਲਈ ਵੀ ਇਹ ਜਿਹੜਾ ਪਲੇਟਫਾਰਮ ਆ ਬਹੁਤ ਵਧੀਆ ਵਾ। ਹੁਣ ਤੁਸੀਂ ਕੀ ਕਰਨਾ ਵਾ, ਇੱਕ ਫਾਈਵਰ ਨਾਂ ਦੀ, fiverr.com ਨਾਂ ਦੀ ਇੱਕ ਕੰਪਨੀ ਆ, FIVER, fiverr.com। ਇਹ fiverr.com ਨਾਂ ਦੀ ਇੱਕ ਕੰਪਨੀ ਆ, ਇਹਦੇ ਤੇ ਸਾਰੇ ਪੂਰੀ ਦੁਨੀਆ ਦੇ ਲੋਕ ਨੇ ਜਿਹੜੇ ਤਗੜੇ ਤਗੜੇ ਯੂਟਿਊਬਰ ਨੇ ਜਾਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਉਹਦੇ ਵਿੱਚ ਉਹਨਾਂ ਨੇ ਮਤਲਬ ਵੀ ਕਿਸੇ ਬੰਦੇ ਨੂੰ ਹਾਇਰ ਕਰਦੇ ਰਹਿੰਦੇ ਨੇ ਉੱਥੇ ਕਿਸੇ ਨਾ ਕਿਸੇ। ਮੰਨ ਲਓ ਤੁਹਾਨੂੰ ਵੀਡੀਓ ਐਡੀਟਿੰਗ ਆਉਂਦੀ ਆ, ਜਾਂ ਫਿਰ ਤੁਹਾਨੂੰ ਫੋਟੋਸ਼ੋਪ ਆਉਂਦੀ ਆ, ਜਾਂ ਤੁਹਾਨੂੰ ਕੋਈ ਹੋਰ ਵੀ ਹੁੰਦਾ, ਜਾਂ ਕੋਰਲ ਡਰਾ ਆਉਂਦਾ ਵਾ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੰਮ ਹੁੰਦਾ ਵਾ, ਤੁਸੀਂ ਉਹ ਕੀ ਕਰਨਾ ਵਾ, ਆਪਣਾ ਇੱਕ ਤੁਸੀਂ ਰਿਜ਼ਿਊਮ ਬਣਾ ਲੈਣਾ, ਇੱਕ ਰਿਜ਼ਿਊਮ ਬਣਾ ਲੈਣਾ ਤੁਸੀਂ ਤੇ fiverr.com ਦੇ ਉੱਤੇ ਜਾ ਕੇ ਤੁਸੀਂ ਅਪਲੋਡ ਕਰ ਦੇਣਾ ਵਾ। fiverr.com ਤੇ ਜਾ ਕੇ ਆਪਣਾ ਜਿਹੜਾ ਡਾਟਾ ਤੁਸੀਂ ਜਾਂ ਰਿਜ਼ਿਊਮ ਕਿਵੇਂ ਤੁਸੀਂ ਅਪਲੋਡ ਕਰਨਾ ਵਾ, ਅਗਰ ਤੁਹਾਨੂੰ ਪਤਾ ਤਾਂ ਠੀਕ ਆ, ਅਗਰ ਨਹੀਂ ਪਤਾ ਤਾਂ ਪਲੀਜ਼ ਇੱਥੇ ਇਸ ਵੀਡੀਓ ਦੇ ਨੀਚੇ ਵੱਧ ਤੋਂ ਵੱਧ ਕਮੈਂਟ ਕਰੋ। ਜਿੰਨੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਹੋਣਗੇ ਵੀ fiverr.com ਦੇ ਉੱਤੇ ਅਸੀਂ ਆਪਣਾ ਰਿਜ਼ਿਊਮ ਕਿਵੇਂ ਬਣਾਈਏ, ਤਾਂ ਮੈਨੂੰ ਤੁਸੀਂ ਕਮੈਂਟ ਕਰ ਦਿਓ, ਮੈਂ ਉਹਦੇ ਤੇ ਪ੍ਰੋਪਰਲੀ ਇੱਕ ਵੀਡੀਓ ਲਿਆਵਾਂਗਾ ਵੀ fiverr.com ਤੇ ਜਾ ਕੇ ਤੁਸੀਂ ਆਪਣਾ ਰਿਜ਼ਿਊਮ ਕਿਵੇਂ ਹੈ ਤੁਸੀਂ ਅਪਲੋਡ ਕਰਨਾ ਵਾ ਤੇ ਕਿਵੇਂ ਉੱਥੋਂ ਤੁਸੀਂ ਕੰਮ ਲੈਣਾ ਵਾ। ਮੰਨ ਲਓ ਉੱਥੇ ਜਿਹੜੇ ਗੋਰੇ ਨੇ ਉਹ ਕੀ ਕਰਦੇ ਨੇ ਕਿ YouTube ਦੀ ਵੀਡੀਓ ਬਣਾਉਂਦੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਉਦਾਹਰਨਾਂ ਦਿੰਦਾ ਵਾਂ, ਬਹੁਤ ਸਾਰੇ ਇਹੋ ਜਿਹੇ ਹੈਗੇ ਨੇ ਜਿਹੜੇ ਸਿਰਫ ਥੰਬਨੇਲ ਹੀ ਬਣਾਉਂਦੇ ਨੇ ਲੋਕ। ਪਹਿਲਾਂ ਤਾਂ ਦਿਖਾ ਦਿੰਦਾ ਵਾਂ ਜਿਹੜੇ ਹੈਗੇ ਨੇ, ਇੱਕ ਮੰਨ ਲਓ ਬਹੁਤ ਤਗੜਾ ਇੱਕ ਯੂਟਿਊਬਰ ਆ ਮਿਸਟਰ ਬੀਸਟ। ਇਹਦੇ ਥੰਬਨੇਲ ਇਹ ਆਪ ਨਹੀਂ ਬਣਾਉਂਦਾ, ਇਹਨੇ ਬੰਦਾ ਹਾਇਰ ਕੀਤਾ ਹੋਇਆ ਵਾ। ਇੱਕ ਬੰਦਾ ਹੋਰ ਆ, ਉਹਦਾ ਮੇਰੇ ਦਿਮਾਗ ਦੇ ਵਿੱਚ ਨਾਂ ਨਹੀਂ ਹੈਗਾ ਕੀ ਸੀਗਾ, ਉਹਨੇ ਵੀ ਬੰਦਾ ਰੱਖਿਆ ਹੋਇਆ ਵਾ, ਯਾਨੀ ਕਿ ਉਹ ਆਪਣੇ $1000 ਦਿੰਦਾ ਇੱਕ ਮਹੀਨੇ ਦੇ। ਤੁਸੀਂ $1000 ਦੇ ਹਿਸਾਬ ਨਾਲ ਦੇਖ ਲਓ ਕਿੰਨੇ ਹੋ ਗਏ, ਇੱਕ ਮਹੀਨੇ ਦੇ $1000 ਦਿੰਦਾ ਸਿਰਫ ਕਾਹਦੇ? ਥੰਬਨੇਲ ਬਣਾਉਣ ਦੇ। ਥੰਬਨੇਲ ਬਣਾਉਣ ਦੇ। ਥੰਬਨੇਲ ਤੁਸੀਂ ਵੀ ਬਣਾ ਸਕਦੇ ਹੋ। ਅਗਰ ਤੁਸੀਂ ਵਧੀਆ ਥੰਬਨੇਲ ਬਣਾ ਕੇ ਤੁਸੀਂ ਉਹ ਬੰਦੇ ਨੂੰ ਤੁਸੀਂ ਦਿੰਦੇ ਹੋ ਤਾਂ ਇੱਕ ਥੰਬਨੇਲ ਦਾ ਜੇ ਆਪਾਂ ਇੰਡੀਅਨ ਕਰੰਸੀ ਦੇ ਵਿੱਚ ਆਪਾਂ ਮੰਨ ਕੇ ਚੱਲੀਏ, ਜੇ ਤੁਸੀਂ ਬਣਾਉਂਦੇ ਹੋ ਤਾਂ ਮੰਨ ਕੇ ਚੱਲੋ ਤੁਸੀਂ 500 ਰੁਪਏ ਚਾਰਜ ਕਰੋਗੇ ਇੱਕ ਥੰਬਨੇਲ ਦਾ। ਤੁਹਾਡੇ ਕੋਲ ਇੱਕ ਦਿਨ ਦੇ ਵਿੱਚ ਦੋ ਥੰਬਨੇਲ ਆ ਗਏ। ਜੇ ਤੁਸੀਂ 2-3 ਘੰਟੇ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ 2-3 ਘੰਟੇ ਦੇ ਵਿੱਚ ਟੋਪ ਦੇ ਤੁਸੀਂ ਯਾਨੀ ਕਿ ਦੋ ਜਾਂ ਤਿੰਨ ਥੰਬਨੇਲ ਤੁਸੀਂ ਬਣਾ ਦੋਗੇ। ਤੁਸੀਂ ਮੰਨ ਕੇ ਚੱਲੋ ਤੁਸੀਂ ਇੱਕ ਦਿਨ ਦੇ ਵਿੱਚ ਦੋ ਥੰਬਨੇਲ ਵੀ ਬਣਾ ਦਿੰਦੇ ਆ, ਆਹ ਦੋ ਥੰਬਨੇਲ ਬਣ ਗਏ। ਇੱਕ ਥੰਬਨੇਲ ਦਾ ਤੁਸੀਂ ਚਾਰਜ ਕੀਤਾ 500 ਰੁਪਈਆ, ਦੂਜੇ ਦਾ ਵੀ ਤੁਸੀਂ 500 ਰੁਪਈਆ ਕੀਤਾ, ਤਾਂ ਕਿੰਨਾ ਹੋ ਗਿਆ? 1000 ਰੁਪਈਆ ਹੋ ਗਿਆ ਇੱਕ ਦਿਨ ਦਾ। ਇੱਕ ਦਿਨ ਦਾ ਸਿਰਫ 1000 ਰੁਪਈਆ ਹੋ ਗਿਆ। ਸਿਰਫ ਤੁਸੀਂ 2 ਜਾਂ 3 ਘੰਟੇ ਕੰਮ ਕੀਤਾ, ਤੁਸੀਂ ਇੱਕ ਦਿਨ ਦਾ ਤੁਸੀਂ 1000 ਰੁਪਈਆ ਤੁਸੀਂ ਕਮਾ ਲਿਆ ਨੋਰਮਲੀ। ਠੀਕ ਹੈ ਜੀ। ਹੁਣ ਤੁਸੀਂ ਇਹ ਦੇਖ ਲਓ, ਜੇ ਆਪਾਂ ਮਹੀਨੇ ਦੀ ਗੱਲ ਕਰੀਏ ਤਾਂ ਇੱਕ ਦਿਨ ਦੇ ਵਿੱਚ ਤੁਹਾਡੇ ਕੋਲ ਦੋ ਥੰਬਨੇਲ ਆ ਗਏ ਆ, ਹਨਾ, ਤਾਂ ਤੁਸੀਂ ਮਹੀਨੇ ਦੇ ਦੇਖ ਲਓ ਤੁਹਾਡੇ ਕੋਲ 60 ਥੰਬਨੇਲ ਆ ਜਾਣੇ ਆ, 60 ਇੱਕ ਦਿਨ ਦੇ। ਤਾਂ ਤੁਸੀਂ ਦੇਖ ਲਓ ਕਿੰਨੇ ਪੈਸੇ ਕਮਾ ਲਏ ਤੁਸੀਂ, ਉਹ ਕਰ ਲਓ। ਇਹ ਤਾਂ ਮੈਂ ਘੱਟ ਤੋਂ ਘੱਟ ਕਿਹਾ ਵਾ, ਕਿਉਂਕਿ ਤੁਸੀਂ ਉਹ ਸਾਈਟ 'ਤੇ ਜਾ ਕੇ ਦੇਖੋ ਲੋਕਾਂ ਕੋਲ ਬਹੁਤ ਹੀ ਜ਼ਿਆਦਾ ਕੰਮ ਪਿਆ ਵਾ ਪੈਂਡਿੰਗ ਦੇ ਵਿੱਚ। ਹਰ ਇੱਕ ਬੰਦੇ ਨੂੰ ਜਲਦੀ ਆ, ਅਗਲਾ ਕਹਿੰਦਾ ਯਾਰ ਮੈਂ ਇੰਨਾ ਵੇਟ ਨਹੀਂ ਕਰ ਸਕਦਾ, ਮੈਨੂੰ ਜਲਦੀ ਤੋਂ ਜਲਦੀ ਕੰਮ ਕਰਕੇ ਦਿਓ, ਕਿਉਂਕਿ ਲੋਕ ਵੀਡੀਓ ਹੀ ਬਹੁਤ ਜ਼ਿਆਦਾ ਬਣਾ ਰਹੇ ਨੇ ਸੋਸ਼ਲ ਮੀਡੀਆ 'ਤੇ ਪਲੇਟਫਾਰਮ ਦੇ ਉੱਤੇ ਪਾਉਣ ਵਾਸਤੇ, ਕਿਉਂਕਿ ਉਹਨਾਂ ਕੋਲ ਥੰਬਨੇਲ ਬਣਾਉਣ ਵਾਸਤੇ ਸਮਾਂ ਹੀ ਨਹੀਂ ਹੈਗਾ। ਅਗਰ ਤੁਸੀਂ ਵਧੀਆ ਥੰਬਨੇਲ, ਇਹ ਤੁਸੀਂ ਸੋਚਣਾ ਵਾ ਕਿੱਦਾਂ ਦਾ ਥੰਬਨੇਲ ਬਣਾਉਣਾ ਵਾ, ਇਹ ਤੁਸੀਂ ਦਿਮਾਗ ਨਾਲ ਸੋਚਣਾ। ਜਿੰਨਾ ਵਧੀਆ ਤੁਸੀਂ ਥੰਬਨੇਲ ਬਣਾ ਕੇ ਤੁਸੀਂ ਉਹਨੂੰ ਦਵੋਗੇ, ਉਹ ਤੁਹਾਨੂੰ ਉਨੇ ਹੀ ਜ਼ਿਆਦਾ ਪੈਸੇ ਦੇਗਾ। ਤੇ ਇੱਕ ਹੋਰ, ਉਹ ਪੈਸੇ ਤੁਹਾਨੂੰ ਸਿੱਧੇ ਹੀ ਦੇਗਾ। ਮੰਨ ਲਓ ਤੁਹਾਡੀ ਗੱਲ ਹੋ ਗਈ ਵੀ ਮੈਂ ਇੱਕ ਜਿਹੜਾ ਇਹ ਇੱਕ ਥੰਬਨੇਲ ਬਣਾਉਣ ਦਾ ਮੈਂ $5 ਲਊਂਗਾ, ਆ $5 ਤੁਸੀਂ ਇੱਕ ਥੰਬਨੇਲ ਬਣਾਉਣ ਦਾ ਲੈ ਰਹੇ ਹੋ, $1 ਬਣਾਉਣ ਦਾ 5 ਥੰਬਨੇਲ ਲਿਆ, ਤੁਸੀਂ ਉਹਨੂੰ ਥੰਬਨੇਲ ਬਣਾ ਕੇ ਦਿੱਤਾ, ਉਹ ਤੁਹਾਨੂੰ ਨਾਲ ਦੀ ਨਾਲ $5 ਜ਼ਿਆਦਾ ਉਹ ਤੁਹਾਨੂੰ ਐਡਵਾਂਸ ਦੇ ਦੇਗਾ ਤੁਹਾਨੂੰ $5। ਜਾਂ ਫਿਰ ਜਦੋਂ ਤੁਹਾਡੇ ਥੰਬਨੇਲ ਦਾ ਤੁਸੀਂ ਉਹਨੂੰ ਡੰਮੀ ਤਿਆਰ ਕਰਕੇ ਦੇਤੀ, ਕਿ ਉਹਨੂੰ ਫਾਈਨਲ ਨਹੀਂ ਕਰਕੇ ਦੇਣਾ, ਤਾਂ ਉਹਨੂੰ ਕਹਿਣਾ ਵੀ ਹਾਂ ਵੀ ਉਹਨੇ ਕਹਿਣਾ ਵੀ ਓਕੇ ਆ ਜੀ ਮੈਨੂੰ ਭੇਜ ਦਿਓ ਫਾਈਨਲ। ਉਹ ਕੀ ਕਰੇਗਾ, $5 ਸਿੱਧੇ ਤੁਹਾਨੂੰ ਤੁਹਾਡੇ ਸਿੱਧੇ ਅਕਾਊਂਟ ਦੇ ਵਿੱਚ ਪਾ ਲੇਗਾ, ਤੁਹਾਡੇ $5 ਤੁਹਾਡੇ ਅਕਾਊਂਟ ਦੇ ਵਿੱਚ ਪਾ ਦੇਗਾ। ਜੇ PayPal ਰਾਹੀਂ ਹੁੰਦਾ ਵੀ ਤੁਸੀਂ PayPal ਇੱਕ ਅਕਾਊਂਟ ਬਣਦਾ ਵਾ, Gmail ID bank ਨਾਲ ਤੁਹਾਡੇ ਨਾਲ ਅਟੈਚ ਹੁੰਦਾ ਵਾ। ਜਦੋਂ ਮੰਨ ਲਓ ਕੋਈ ਬਾਹਰਲਾ ਬੰਦਾ ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਤੋਂ ਪੈਸੇ ਪਾਉਂਦਾ ਵਾ, ਉਹ PayPal ਰਾਹੀਂ ਪਾ ਸਕਦਾ ਵਾ। ਤੁਸੀਂ ਉਹਨੂੰ ਆਪਣੀ PayPal ਦੀ Gmail ID ਤੁਸੀਂ ਦੇ ਦੇਣੀ ਆ। ਤੁਸੀਂ ਉਹਨੂੰ ਜਦੋਂ Gmail ID ਦੋਗੇ, PayPal ਦੇ ਵਿੱਚ ਤੁਹਾਨੂੰ ਸਿੱਧਾ $5 ਤੁਹਾਡੇ ਅਕਾਊਂਟ ਦੇ ਵਿੱਚ ਪਾ ਦੇਗਾ। ਨਾਲ ਦੀ ਨਾਲ ਉਹ 24 ਘੰਟੇ ਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਂਦੇ ਆ। ਮੈਸੇਜ ਤੁਹਾਨੂੰ ਪਹਿਲਾਂ ਹੀ ਆ ਜਾਂਦਾ ਵਾ। ਤੁਸੀਂ ਇਹ $5 ਹੋ ਗਏ। ਹੁਣ ਤੁਸੀਂ ਮਹੀਨੇ ਦੇ ਜਿੰਨੇ ਵਧੀਆ ਤੁਸੀਂ ਥੰਬਨੇਲ ਬਣਾ ਕੇ ਦੋਗੇ, ਤੁਸੀਂ 100 ਥੰਬਨੇਲ ਬਣਾ ਦਿਓ ਤੁਸੀਂ ਮਹੀਨੇ ਦੇ, ਤੁਸੀਂ ਸਿਰਫ ਥੰਬਨੇਲ ਹੀ ਬਣਾਉਣੇ ਆ। ਤੁਸੀਂ ਫੋਟੋਸ਼ੋਪ ਦੇ ਵਿੱਚ ਵੀ ਤੁਸੀਂ ਥੰਬਨੇਲ ਬਣਾ ਸਕਦੇ ਹੋ, ਤੁਸੀਂ ਮੋਬਾਈਲ ਤੋਂ ਵੀ ਤੁਸੀਂ ਬਣਾ ਸਕਦੇ ਹੋ। ਮੋਬਾਈਲ 'ਤੇ ਥੰਬਨੇਲ ਕਿਵੇਂ ਬਣਾਉਣਾ ਵਾ, ਉਹ 'ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ। ਪਲੀਜ਼ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਨਾ ਆਪਣੇ ਮੋਬਾਈਲ ਤੋਂ ਥੰਬਨੇਲ ਕਿਵੇਂ ਬਣਾਈਏ, ਤੁਸੀਂ ਉਹ ਵੀਡੀਓ ਜ਼ਰੂਰ ਦੇਖੋ, ਤੁਹਾਨੂੰ ਥੰਬਨੇਲ ਬਣਾਉਣ ਦਾ ਪਤਾ ਲੱਗ ਜਾਏਗਾ। ਨੰਬਰ 1। ਨੰਬਰ 2, ਫੋਟੋਸ਼ੋਪ ਤੁਹਾਨੂੰ ਆਉਂਦੀ ਆ ਤਾਂ ਬਹੁਤ ਵਧੀਆ। ਅਗਰ ਤੁਹਾਨੂੰ ਫੋਟੋਸ਼ੋਪ ਨਹੀਂ ਆਉਂਦੀ ਹੈਗੀ ਤਾਂ ਤੁਸੀਂ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਫੋਟੋਸ਼ੋਪ ਵੀ ਸਿਖਾ ਦਾਂਗਾ। ਜਿਹੜੇ 4-5 ਟੂਲ ਨੇ ਵਧੀਆ ਟੋਪ ਦੇ, ਤੁਸੀਂ ਉਹ 4-5 ਟੂਲ ਹੀ ਸਿੱਖ ਲਓ, ਤੁਸੀਂ ਉਹ ਤੋਂ ਹੀ ਵਧੀਆ ਤੁਸੀਂ ਥੰਬਨੇਲ ਤੁਸੀਂ ਬਣਾ ਸਕਦੇ ਹੋ। ਉਹਦੇ ਤੋਂ ਵੀ ਤੁਸੀਂ ਬਹੁਤ ਵਧੀਆ ਤੁਸੀਂ ਅਰਨਿੰਗ ਤੁਸੀਂ ਕਰ ਸਕਦੇ ਹੋ। Fiverr.com 'ਤੇ ਜਾਓ, ਆਪਣਾ ਰਿਜ਼ਿਊਮ ਅਪਲੋਡ ਕਰੋ ਤੇ ਲੋਕਾਂ ਨੂੰ ਤੁਸੀਂ ਥੰਬਨੇਲ ਬਣਾਓ। ਉਹ ਤੁਹਾਨੂੰ ਸਿੱਧੀ ਮੇਲ ਕਰਨਗੇ ਵੀ ਸਾਨੂੰ ਥੰਬਨੇਲ ਬਣਾ ਕੇ ਦਿਓ। ਤੁਸੀਂ ਉਹਨਾਂ ਨੂੰ ਥੰਬਨੇਲ ਬਣਾ ਕੇ ਦੇ ਦਿਓ, ਉਹ ਤੁਹਾਨੂੰ ਮਹੀਨੇ ਦੀ ਬਹੁਤ ਵਧੀਆ ਅਰਨਿੰਗ ਤੁਹਾਨੂੰ ਉਹ ਕਰਕੇ ਦੇ ਸਕਦੇ ਆ। $5 ਤਾਂ ਮੈਂ ਘੱਟ ਤੋਂ ਘੱਟ ਲਾਇਆ ਵਾ, ਤੁਸੀਂ ਵੱਧ ਤੋਂ ਵੱਧ ਮੰਨ ਕੇ ਚੱਲੋ, ਤੁਸੀਂ ਜੇ ਵਧੀਆ ਟੋਪ ਦਾ ਥੰਬਨੇਲ ਬਣਾਉਣ ਲੱਗ ਗਏ ਨਾ, ਤਾਂ ਤੁਸੀਂ ਰੱਖ ਦਿਓ ਅਸੀਂ $10 ਲੈਂਦੇ ਆ ਜੀ ਇੱਕ ਥੰਬਨੇਲ ਦੇ। ਅਗਰ ਗੋਰਾ ਦੇਖੇਗਾ ਵੀ ਇਹ $10 ਲੈ ਰਿਹਾ ਵਾ ਥੰਬਨੇਲ ਬਣਾਉਣ ਦੇ, $10 ਉਹਨਾਂ ਲਈ ਬਹੁਤ ਹੀ ਜ਼ਿਆਦਾ ਥੋੜ੍ਹੇ ਆ, ਬਹੁਤ ਹੀ ਜ਼ਿਆਦਾ ਥੋੜ੍ਹੇ ਆ ਉਹਨਾਂ ਲਈ। ਇਹ $10 ਨੂੰ ਉਹ ਕੁਛ ਨਹੀਂ ਸਮਝਦੇ ਹੈਗੇ, ਉਹ ਤੁਹਾਨੂੰ ਸਿੱਧੇ ਤੁਹਾਡੇ ਅਕਾਊਂਟ ਦੇ ਵਿੱਚ ਪਾ ਦੇਣਗੇ। ਸੋ ਅਗਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਪਤਾ ਲੱਗ ਗਿਆ ਤਾਂ ਬਹੁਤ ਵਧੀਆ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ, ਤਾਂ ਤੁਸੀਂ ਪਲੀਜ਼ ਕਮੈਂਟ ਦੇ ਵਿੱਚ ਤੁਸੀਂ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਜਦੋਂ ਮਰਜ਼ੀ ਮੈਨੂੰ ਤੁਸੀਂ ਕਾਲ ਕਰਕੇ ਤੁਸੀਂ ਆਪਣੀ ਜਿਹੜਾ ਕੋਈ ਵੀ ਤੁਹਾਡਾ ਸਵਾਲ ਆ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਜੀ। ਸੋ ਦੋਸਤੋ, ਵੀਡੀਓ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦਾ ਕਿ ਮੈਂ ਬਹੁਤ ਹੀ ਜਲਦੀ ਜਲੰਧਰ ਸ਼ਹਿਰ ਦੇ ਵਿੱਚ ਇੱਕ ਆਪਣੀ 2 ਘੰਟੇ ਦੀ ਵਰਕਸ਼ਾਪ ਆ ਜਿਹੜੀ ਮੈਂ ਉਹ ਸ਼ੁਰੂ ਕਰਨ ਜਾ ਰਿਹਾ ਵਾਂ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਕਾਲ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਤੁਸੀਂ ਬੁੱਕ ਕਰਵਾ ਲਓ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ 3 ਤੋਂ 4 ਲੱਖ ਰੁਪਇਆ ਕਮਾਉਣਾ ਸ਼ੁਰੂ ਕਰ ਦੋਗੇ। ਤੁਸੀਂ ਉਹ ਵਰਕਸ਼ਾਪ ਲਾ ਕੇ ਤੁਹਾਡੀ ਜ਼ਿੰਦਗੀ ਬਦਲ ਜੀ, ਕਿਉਂਕਿ ਮੈਂ ਫੇਸਬੁੱਕ, ਇੰਸਟਾਗ੍ਰਾਮ, ਟੈਲੀਗ੍ਰਾਮ, WhatsApp ਤੇ YouTube ਤੋਂ ਇਲਾਵਾ ਮੈਂ ਤੁਹਾਨੂੰ 10 ਤੋਂ 15 ਇਹੋ ਜਿਹੇ ਬਿਜ਼ਨਸ ਆਈਡੀਆ ਦੱਸਾਂਗਾ। ਅਗਰ ਤੁਸੀਂ ਉਹ ਬਿਜ਼ਨਸ ਆਈਡੀਆ 'ਤੇ ਘਰੇ ਬੈਠ ਕੇ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦੇ 3 ਤੋਂ 4 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਸੋ ਅਗਰ ਤੁਸੀਂ ਮੇਰੀ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਕਾਲ ਕਰਕੇ ਅੱਜ ਹੀ ਆਪਣੀ ਸੀਟ ਤੁਸੀਂ ਬੁੱਕ ਕਰਾ ਲਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।